ਹਾਂਜੀ ਭਰਾਵੋ, ਅਸੀਂ ਨਿਕਲੇ ਹਾਂ ਮਾਨਸਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਨ ਅਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਹਾਲਾਤ ਨੇ ਪਿੰਡਾਂ ਦੇ। ਇਹ ਜੋ ਸੜਕ ਹੈ, ਬੁਢਲਾਡਾ ਬਰੇਟਾ ਰੋਡ ਹੈ। ਦੇਖੋ, ਬੁਢਲਾਡੇ ਅਤੇ ਬਰੇਟਾ ਦੇ ਵਿਚਕਾਰ ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਝੋਨਿਆਂ ਵਿੱਚ ਬਹੁਤ ਜ਼ਿਆਦਾ ਪਾਣੀ ਖੜ੍ਹਿਆ ਹੈ। ਇਹ ਬੁਢਲਾਡੇ ਬਰੇਟਿਆਂ ਦੀ ਲਿੰਕ ਸੜਕ ਹੈ ਜੋ ਕਿ ਗੋਬਿੰਦਪੁਰੇ ਨੂੰ ਜਾਂਦੀ ਹੈ। ਦੇਖੋ ਤੁਸੀਂ ਕੀ ਹਾਲਾਤ ਨੇ। ਫੁੱਲੂਵਾਲ ਦਾਤੇਵਾਸ ਹੋ ਕੇ ਸੜਕ ਜਾਂਦੀ ਹੈ। ਬਹੁਤ ਜ਼ਿਆਦਾ ਪਾਣੀ ਖੜ੍ਹਾ ਸੜਕਾਂ 'ਤੇ, ਖੇਤਾਂ ਵਿੱਚ ਖੇਤ ਭਰੇ ਹਨ, ਝੋਨੇ ਡੁੱਬੇ ਹੋਏ ਹਨ, ਨਰਮੇ ਡੁੱਬੇ ਹੋਏ ਹਨ। ਬਹੁਤ ਭਾਰੀ ਬਰਸਾਤ ਹੋਈ ਆ। ਦੇਖੋ, ਤੁਹਾਡੇ ਸਾਹਮਣੇ ਹੈ ਪਿੰਡ ਗੋਬਿੰਦਪੁਰਾ ਧਰਮਪੁਰਾ ਦੇ ਵਿਚਕਾਰ ਦਾ ਜੋ ਸੜਕ ਦਾ ਦ੍ਰਿਸ਼ ਹੈ। ਬਹੁਤ ਜ਼ਿਆਦਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਝੋਨੇ ਦੇਖੋ ਪੂਰੀ ਤਰ੍ਹਾਂ ਡੁੱਬ ਚੁੱਕੇ ਹਨ। ਕਿਸਾਨ ਜੱਦੋ-ਜਹਿਦ ਕਰਨ ਲੱਗੇ ਹੋਏ ਹਨ। ਕਿਸੇ ਦਾ ਪਾਣੀ ਉੱਚੇ ਤੋਂ ਨੀਚੇ ਡਿੱਗ ਰਿਹਾ ਹੈ, ਕਿਸੇ ਦਾ ਕਿੱਧਰ ਨੂੰ ਜਾ ਰਿਹਾ ਹੈ, ਪਰ ਕੁਦਰਤ ਅੱਗੇ ਕਿਹਦਾ ਜ਼ੋਰ ਚੱਲਦਾ ਹੈ। ਤੁਹਾਡੇ ਸਾਹਮਣੇ ਦੇਖੋ ਝੋਨਿਆਂ 'ਚ ਕਿਵੇਂ ਪਾਣੀ ਖੜ੍ਹਿਆ। ਨਰਮੇ ਦੇਖੋ, ਆਹ ਨਰਮੇ ਬਿਲਕੁਲ ਡੁੱਬੇ ਹੋਏ ਹਨ। ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਬਹੁਤ ਜ਼ਿਆਦਾ ਮੀਂਹ ਪਿਆ ਹੈ। ਵਾਹਿਗੁਰੂ ਅੱਗੇ ਅਰਦਾਸ ਹੈ। ਆਹ ਦੇਖੋ, ਇਹ ਵੀ ਮੇਨ ਸੜਕ ਦਾ ਇਹ ਦ੍ਰਿਸ਼ ਹੈ ਬੁਢਲਾਡੇ ਬਰੇਟੇ ਵਾਲੇ ਦਾ। ਦੇਖੋ, ਸਾਰੇ ਪਾਸੇ ਝੋਨੇ ਡੁੱਬੇ ਪਏ ਹਨ। ਇੰਨੀ ਜ਼ਿਆਦਾ ਬਰਸਾਤ ਹੋਈ ਹੈ, ਕੁਝ ਝੋਨੇ ਤਾਂ ਐਂ ਲੱਗਦਾ ਜਿਵੇਂ ਬਿਲਕੁਲ ਬਰਬਾਦ ਹੋ ਜਾਣਗੇ, ਪਰ ਕੁਝ ਦੀ ਚੱਲਣ ਦੀ ਉਮੀਦ ਹੈਗੀ ਹੈ। ਜੇਕਰ ਪਾਣੀ ਟਾਈਮ ਨਾਲ ਨਿਕਲ ਗਿਆ ਤਾਂ ਹੋ ਸਕਦਾ ਹੈ ਕੁਝ ਜ਼ਿਆਦਾ ਬਚਾਅ ਹੋ ਜਾਵੇ, ਪਰ ਉਮੀਦ ਲੱਗਦੀ ਨਹੀਂ ਕਿਉਂਕਿ ਪਾਣੀ ਲੰਘਣ ਦਾ ਰਸਤਾ ਨਹੀਂ ਹੈਗਾ ਕਿਸੇ ਪਾਸੇ ਵੀ। ਇਹ ਹਾਲਾਤ ਹਨ ਮਾਨਸਾ ਜ਼ਿਲ੍ਹੇ ਦੇ ਪਿੰਡਾਂ ਦੇ। ਬਹੁਤ ਸਾਰੇ ਪਿੰਡ ਜਿਵੇਂ ਧਰਮਪੁਰਾ ਹੋਇਆ, ਗੋਬਿੰਦਪੁਰਾ ਹੋਇਆ, ਫੁੱਲੂਵਾਲ ਡੋੜ, ਦਾਤੇਵਾਸ, ਇਹਨਾਂ ਜ਼ਿਲ੍ਹਾ ਬਰੇਟਾ, ਕੁੱਲਰੀਆਂ ਬਹੁਤ ਜ਼ਿਆਦਾ ਬਰਸਾਤ ਹੋਈ ਹੈ। ਕੁੱਲਰੀਆਂ ਦਾ ਬਹੁਤ ਜ਼ਿਆਦਾ ਪਾਣੀ ਖੜ੍ਹਿਆ ਹੋਇਆ ਹੈ। ਆਹ ਦੇਖੋ, ਤੁਹਾਡੇ ਸਾਹਮਣੇ ਹੈ, ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ। ਨਰਮੇ ਬਿਲਕੁਲ ਖਤਮ ਹੋ ਗਏ ਜੀ, ਕਿਉਂਕਿ ਨਰਮੇ ਪੂਰੀ ਤਰ੍ਹਾਂ ਡੁੱਬ ਚੁੱਕੇ ਹਨ। ਨਰਮੇ ਫਲ ਵੀ ਬਹੁਤ ਵਧੀਆ ਚੁੱਕਿਆ ਹੋਇਆ ਸੀਗਾ, ਪਰ ਵਾਹਿਗੁਰੂ ਕਿਰਪਾ ਕਰੇ ਹੁਣ ਅੱਗੇ ਤੋਂ ਮੀਂਹ ਹੋਰ ਨਾ ਪਾਵੇ, ਕਿਉਂਕਿ ਲਗਾਤਾਰ ਦੋ ਦਿਨ ਮੀਂਹ ਪਿਆ, ਰਾਤ ਤੋਂ ਪੂਰੀ ਰਾਤ ਟੱਪ ਗਿਆ। ਦੇਖੋ, ਤੁਹਾਡੇ ਸਾਹਮਣੇ ਦੇਖੋ, ਝੋਨੇ ਬਿਲਕੁਲ ਡੁੱਬੇ ਹੋਏ ਹਨ। ਇਹ ਬੁਢਲਾਡੇ ਵਾਲਾ ਚੋਆ ਹੈ ਜੀ, ਜੋ ਇਸ ਟਾਈਮ ਪੂਰਾ ਚੜ੍ਹ ਕੇ ਚੱਲ ਰਿਹਾ ਹੈ। ਇਸ ਦੇ ਵੀ ਟੁੱਟਣ ਦੀ ਉਮੀਦ ਹੈ ਕਿਉਂਕਿ ਚੋਹਿਆਂ ਨੇ ਬਹੁਤ ਜ਼ਿਆਦਾ ਖੱਡਾ ਪਾ ਰੱਖੇ ਹਨ, ਪਰ ਕਿਸਾਨ ਵੀ ਬਹੁਤ ਹਿੰਮਤੀ ਹਨ। ਉਹ ਲਗਾਤਾਰ ਚੋਏ 'ਤੇ ਬਰਕਰਾਰ ਹਨ, ਖੜ੍ਹੇ ਹਨ, ਕਿਤੇ ਪਾਸੇ ਟੁੱਟ ਨਾ ਜਾਵੇ। ਬਹੁਤ ਜ਼ਿਆਦਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਦੇਖੋ ਤੁਹਾਡੇ ਸਾਹਮਣੇ, ਪਤਾ ਹੀ ਨਹੀਂ ਲੱਗਦਾ ਕਿੱਥੇ ਝੋਨਾ ਕਿੱਥੇ ਨਰਮਾ, ਕੁਝ ਦਿਖਾਈ ਨਹੀਂ ਦੇ ਰਿਹਾ। ਭਰਿਆ ਪਿਆ ਸਾਰਾ ਕੁਝ, ਕੱਚੇ ਰਾਸਤੇ। ਵਾਹਿਗੁਰੂ ਮਿਹਰ ਕਰੇ ਦਾਤਾ ਜੀ, ਕਿਸਾਨ ਭਰਾਵਾਂ 'ਤੇ ਮਿਹਰ ਕਰੋ।